ਅੱਜ ਇੱਕ ਘਰ ਪੱਟਿਆ ਗਿਆ, ਇੱਕ ਪਰਿਵਾਰ ਉੱਜੜ ਗਿਆ, ਤੇ ਭਾਈ ਕਿੰਨਾ ਕੁ ਸਮਾਂ ਚਾਹੀਦਾ ਤੁਹਾਨੂੰ? ਪੂਰੇ ਪੰਜਾਬ ਦੇ ਵਿੱਚ ਕਹਾਣੀ ਹਿਲਾ ਕੇ ਰੱਖ ਦਿੰਦੀ ਹੈ ਵੀ ਯਾਰ ਪਿਓ ਪੁੱਤ ਐਂ ਕਰਕੇ ਖੁਦਕੁਸ਼ੀ ਕਰ ਗਏ, ਨਹਿਰ ਦੇ ਵਿੱਚ ਐਂ ਕਰਕੇ ਆਪਦਾ ਬੱਚਾ ਸੱਟ ਲਿਆ ਉਹਨੇ, ਫਿਰ ਆਪਣੇ ਆਪ ਨੂੰ ਮੌਤ ਦੇ ਹਵਾਲੇ ਕੀਤਾ। ਉਹ ਪਰਿਵਾਰ ਕਿੰਨੀ ਕੁ ਮਜਬੂਰੀ 'ਚ ਹੋਊਗਾ? ਤੇ ਅੱਜ ਉਹ ਕਿੰਨੇ ਦਿਨ ਹੋ ਗਏ ਉਸ ਕਹਾਣੀ ਨੂੰ, ਪੂਰੇ ਪੰਜਾਬ ਦੇ ਵਿੱਚ ਖਬਰ ਚੱਲੀ ਗਈ, ਕੋਈ ਮੁੱਖ ਮੰਤਰੀ ਦੀ ਸਟੇਟਮੈਂਟ ਨਹੀਂ ਆਈ। ਕੀ ਮੁੱਖ ਮੰਤਰੀ ਸਾਹਿਬ ਨੂੰ ਪਤਾ ਨਹੀਂ? ਜੇ ਉਹਨਾਂ ਨੂੰ ਪਤਾ ਨਹੀਂ ਤਾਂ ਬਹੁਤ ਅਫਸੋਸ ਦੀ ਗੱਲ ਹੈ। ਬੱਚੇ ਦੀ ਭਾਲ ਕਰਨੀ, ਉਹਦੇ ਪਿਓ ਦੀ ਭਾਲ ਕਰਨੀ, ਕੇਸ ਦਾ ਜਾਇਜ਼ਾ ਲੈਣਾ ਵੀ ਕਿਹੜੇ ਹਾਲਾਤਾਂ ਵਿੱਚ ਇਹਨਾਂ ਨੇ ਛਾਲ ਮਾਰੀ ਹੈ, ਕੀ ਇਹਨਾਂ ਤੇ ਬੀਤੀ ਹੈ, ਕਾਰਨ ਕੀ ਬਣੀ, ਵਜ੍ਹਾ ਕੀ ਬਣੀ। ਪਰਿਵਾਰ ਉੱਜੜ ਗਏ, ਪਰਿਵਾਰ ਪੱਟੇ ਗਏ, ਤੇ ਉਹਨਾਂ ਨੂੰ ਤਾਂ ਰੋਣ ਤੱਕ ਨਹੀਂ ਦਿੱਤਾ ਜਾ ਰਿਹਾ। ਹੁਣ ਜੇ ਡੈੱਡ ਬੋਡੀਆਂ ਘਰੇ ਜਾਣਗੀਆਂ, ਆਪਦੇ ਮਨ ਦੀ ਭੜਾਸ ਤਾਂ ਕੱਢ ਲਏ ਪਰਿਵਾਰ, ਉਹ ਤਾਂ ਰੋਣ ਜੋਗਰੇ ਵੀ ਨਹੀਂ। ਤੇ ਇੱਥੋਂ ਦੇ ਵਿਧਾਇਕ ਸਾਹਿਬ ਕੋਈ ਅਸਰ ਨਹੀਂ, ਕੋਈ ਨਹੀਂ ਪਹੁੰਚਿਆ। ਤੇ ਜੇ ਚਾਰ ਦਿਨਾਂ ਨੂੰ ਇਹਨਾਂ ਦੇ ਘਰਾਂ 'ਚ ਆਉਂਦੇ ਆ ਭੋਗਾਂ ਤੇ, ਤੇ ਫਿਰ ਉਹ ਇਹਨਾਂ ਨੇ ਵੇਖਣਾ ਵੀ ਵਿਧਾਇਕ ਨੂੰ ਕਿਵੇਂ ਭਜਾਉਣਾ। ਇਹ ਲੋਕ ਹੀ ਨੇ ਜਿਹੜੇ ਖੁਦਕੁਸ਼ੀਆਂ ਕਰ ਰਹੇ ਆ, ਲੋਕ ਹੀ ਨੇ, ਇਹ ਵੀ ਕਿਸਾਨ ਮਜ਼ਦੂਰ ਹੀ ਨੇ ਜਿਹੜੇ ਮਰ ਰਹੇ ਨੇ। ਤੇ ਭਗਵੰਤ ਮਾਨ ਸਾਹਿਬ, ਖੁਦਕੁਸ਼ੀਆਂ ਤਾਂ ਅੱਜ ਵੀ ਨਹੀਂ ਰੁਕੀਆਂ, ਹਾਲਾਤਾਂ ਨੇ ਕੀਤਾ ਕਿਸਾਨ ਨੂੰ, ਹਾਲਾਤਾਂ ਮੁਤਾਬਕ ਖੁਦਕੁਸ਼ੀਆਂ ਕੀ ਅੱਜ ਰੋਕਤੀਆਂ ਪੰਜਾਬ ਦੇ ਮੁੱਖ ਮੰਤਰੀ ਨੇ? ਕੀ ਬਦਲਾਅ ਆ ਗਿਆ? ਪਚੱਤਰ ਸਾਲਾਂ ਦੇ ਇਤਿਹਾਸ ਦੇ ਵਿੱਚ ਜੋ ਨਹੀਂ ਹੋਇਆ ਸੀ ਅੱਜ ਉਹ ਹੋ ਰਿਹਾ। ਕਿਸੇ ਸਰਕਾਰ ਦਾ ਸੰਯੋਗ ਨਹੀਂ, ਕਿਸੇ ਨੁਮਾਇੰਦੇ ਦਾ ਸੰਯੋਗ ਨਹੀਂ। ਆ ਜੇ ਭਰਾ ਖੜੇ ਨੇ ਚਾਰ, ਇਹਨਾਂ ਦਾ ਸੰਯੋਗ ਹੈ। ਤੇ ਜਿਹੜਾ ਕੋਈ ਐ ਮੁਲਜ਼ਮ ਹੈ ਜਿਹਨੇ ਗੁਨਾਹ ਕੀਤਾ ਹੈ, ਤੇ ਕੀ ਉਹਨਾਂ ਦਾ ਪਰਿਵਾਰ ਦਾ ਮੈਂਬਰ ਫੜਨ ਜਾਊ ਉਹਨੂੰ? ਇਹ ਚੀਜ਼ਾਂ ਅਫਸੋਸ ਵਾਲੀ ਗੱਲ ਹੈ ਵੀ ਇਹ ਆਲਾ ਮਤਲਬ ਕਿ ਟਾਲ ਮਟੋਲਾ ਰਵੱਈਆ ਤੇ ਆਲਾ ਦੁਆਲਾ ਜਾਂ ਕਰਨਾ ਤੇ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਰੋਂਦੀ ਦੇ ਸਿਰ ਤੇ ਹੱਥ ਰੱਖਣਾ, ਇਹ ਚੀਜ਼ਾਂ 'ਚ ਪ੍ਰਸ਼ਾਸਨ ਲੱਗਿਆ ਹੋਇਆ ਹੈ।
ਸਾਡੇ ਪੱਲੇ ਕੱਖ ਨਹੀਂ ਰਿਹਾ। ਸਾਡੀ ਕੁੜੀ ਜਾਊ ਤਾਂ ਜਾਊ ਕਿੱਥੇ? ਘਰ ਤਬਾਹ ਕਰਤਾ।
ਤੇ ਵੇਖੋ ਉਹਦੇ ਤੇ ਕਿੱਡਾ ਕੁ ਪ੍ਰੈਸ਼ਰ ਹੋਣਾ, ਕਿੱਡਾ ਕੁ ਦਬਾਅ ਪਾਇਆ, ਕਿੱਥੇ ਉਹਨੇ ਆਪਦਾ ਪੰਦਰਾਂ ਸਾਲ ਦਾ ਬੱਚਾ ਆਪਾਂ ਮਸਾਂ ਪਾਲਿਆ, ਉਹਨੂੰ ਪੜ੍ਹਾਇਆ, ਤੇ ਉਹਨਾਂ ਦਾ ਜਿਹੜਾ ਆਉਣ ਵਾਲਾ ਭਵਿੱਖ ਸੀ, ਇਹ ਨਿਕੰਮੇ ਲੋਕਾਂ ਨੇ, ਇੱਥੋਂ ਦੇ ਜੰਗੀਰਦਾਰਾਂ ਨੇ, ਇੱਥੋਂ ਦੇ ਪ੍ਰਸ਼ਾਸਨ ਦੀ ਰਲੀ ਮਿਲੀ ਭੁਗਤ ਨਾਲ।
ਤੁਸੀਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਚੱਲਦੀ ਵੇਖੀ ਹੋਣੀ, ਬੜੀ ਵਾਇਰਲ ਹੋ ਰਹੀ ਹੈ। ਪਿਓ ਪੁੱਤ ਨੇ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਰਾਮਲੀਲਾ ਸਮਾਪਤ ਕਰ ਲਈ ਹੈ। ਉਸ ਦੇ ਸਬੰਧ ਵਿੱਚ ਮੰਡੀ ਬਰੀ ਵਾਲੇ ਦੇ ਵਿੱਚ ਥਾਣੇ ਦੇ ਵਿੱਚ ਅੱਜ ਕਿਸਾਨ ਜਥੇਬੰਦੀਆਂ ਤੇ ਉਹਨਾਂ ਦਾ ਪਰਿਵਾਰ ਪਹੁੰਚਿਆ। ਇਹਨਾਂ ਨਾਲ ਗੱਲਬਾਤ ਕਰਾਂਗੇ ਸਾਰੀ। ਪ੍ਰਧਾਨ ਜੀ, ਅੱਜ ਤੁਸੀਂ ਉਸ ਸਬੰਧ ਦੇ ਵਿੱਚ ਜੋ ਨੌਜਵਾਨ ਨੇ ਨਹਿਰ ਦੇ ਵਿੱਚ ਛਾਲ ਮਾਰੀ ਹੈ, ਨਾਲ ਹੀ ਉਹਦਾ ਬੇਟਾ ਸੀ, ਅੱਜ ਤੁਸੀਂ ਇੱਥੇ ਪਹੁੰਚੇ ਥਾਣੇ ਦੇ ਵਿੱਚ, ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਹੈ ਤੁਹਾਡੀ?
ਅ, ਸਭ ਤੋਂ ਪਹਿਲਾਂ ਬਾਈ ਅ, ਜਿਹੜਾ ਆਪਣਾ ਗੁਰਲਾਲ ਸਿੰਘ ਸੀਗਾ ਤੇ ਉਹਨਾਂ ਦਾ ਬੇਟਾ ਬਲ- ਅ, ਬਲਜੋਤ ਸਿੰਘ, ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਹੋਣਾ ਮੁਕਤਸਰ ਸਾਹਿਬ ਦੇ ਨੇੜੇ ਵੜਿੰਗੀ ਨਹਿਰ ਦੇ ਵਿੱਚ ਛਾਲ ਮਾਰੀ ਹੈ। ਬਹੁਤ ਹੀ ਮਾੜੀ ਘਟਨਾ ਹੋਈ ਹੈ, ਪੂਰੇ ਪੰਜਾਬ ਨੂੰ ਹਿਲਾ ਕੇ ਦਿੱਤਾ। ਸਭ ਤੋਂ ਪਹਿਲਾਂ ਤਾਂ ਸਰਕਾਰਾਂ ਦੇ ਚਿੱਠੇ ਵੀ ਨੰਗੇ ਹੁੰਦੇ ਆ ਇਸ ਗੱਲ 'ਚ ਵੀ ਖੁਦਕੁਸ਼ੀਆਂ ਉਦੋਂ ਪਹਿਲਾਂ ਨਾਲੋਂ ਜ਼ਿਆਦਾ ਵਧ ਗਈਆਂ, ਵੀ ਕਿਹੜੀ ਮਜਬੂਰੀ ਦੇ ਵਿੱਚ ਆਪ ਵੀ ਆਪਾਂ ਮਰਨ ਤੋਂ ਸੌ ਗੁਣਾ ਪਾਸੇ ਦੀ ਲੰਘਦੇ ਆ ਤੇ ਆਪਦੀ ਔਲਾਦ ਨੂੰ ਲੈ ਕੇ ਨਾਲ ਮਰਨਾ, ਉਹਨੂੰ ਮਾਰਨਾ ਸਭ ਤੋਂ ਵੱਡੀ ਮਾੜੀ ਘਟਨਾ ਹੋਈ ਹੈ, ਅਫਸੋਸ ਵਾਲੀ ਗੱਲ ਹੈ। ਦੂਜੀ ਗੱਲ, ਕੱਲ੍ਹ ਉਹਦੀਆਂ ਜਿਹੜੀਆਂ ਡੈੱਡ ਬੋਡੀਆਂ ਸੀਗੀਆਂ ਉਹ ਨਹਿਰ ਦੇ ਵਿੱਚੋਂ ਕੱਢ ਲਈਆਂ ਸੀ, ਇੱਕ ਪਰਸੋਂ ਕੱਢ ਲਈ ਸੀ, ਇੱਕ ਕੱਲ ਮੁੰਡੇ ਦੀ ਕੱਲ ਕੱਢੀ ਸੀ, ਉਦੋਂ ਬਾਅਦ ਗਿਆਰਾਂ ਬੰਦਿਆਂ ਤੇ ਉਹਦਾ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ ਵੀ ਖੁਦਕੁਸ਼ੀ, ਕਿਸੇ ਨੂੰ ਮੌਤ ਲਈ ਮਜਬੂਰ ਕਰਨਾ, ਕਿਉਂਕਿ ਕਾਨੂੰਨ ਦੇ ਵਿੱਚ ਤਬਦੀਲੀਆਂ ਆਈਆਂ ਤਾਰਾ ਜੀ। ਪਹਿਲਾਂ ਤਿੰਨ ਸੌ ਦੋ ਦੀ ਜਗ੍ਹਾ ਹੁਣ ਇੱਕ ਸੌ ਦੋ ਕਰਤੀ, ਵੀ ਹੁਣ ਉਹ ਮਜਬੂਰ ਕਰਨਾ ਤਿੰਨ ਸੌ ਛੇ ਲੱਗੀ ਹੈ ਜਾਂ ਕੀ ਲੱਗੀ ਹੈ, ਉਹ ਬਹੁਤੀ ਜਾਣਕਾਰੀ ਨਹੀਂ। ਉਹ ਸਾਨੂੰ ਇੰਨੀ ਕੁ ਜਾਣਕਾਰੀ ਆ ਗਈ, ਮੁਕੱਦਮਾ ਦਰਜ ਕਰ ਲਿਆ, ਪਰਿਵਾਰ ਨੂੰ ਬਿਹਤਰ ਪਤਾ। ਉਸ ਤੋਂ ਬਾਅਦ ਕੀ ਹੋਇਆ, ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪਰਿਵਾਰ ਦੇ ਅਸੀਂ ਆ ਕੇ ਪਿੱਠ ਤੇ ਖੜੇ ਹਾਂ ਵੀ ਰਿਸ਼ਤੇਦਾਰ ਜੋ ਪਰਿਵਾਰ ਦੇ ਵਿੱਚ ਪਿੱਛੇ ਭੈਣ ਰਹੇਗੀ ਵਿਚਾਰੀ, ਹੋਰ ਤਾਂ ਕੋਈ ਬਚਿਆ ਨਹੀਂ, ਬੰਦਾ ਤਾਂ ਕੋਈ ਰਿਹਾ ਨਹੀਂਗਾ। ਅਸੀਂ ਇਹਨਾਂ ਨੇ ਜੋ ਸਾਡੇ ਮੁਕਤਸਰ ਬਲਾਕ ਨਾਲ ਸੰਪਰਕ ਕੀਤਾ, ਉੱਥੇ ਰਿਸ਼ਤੇਦਾਰੀਆਂ ਸੀਗੀਆਂ ਵੀ ਸਾਡੇ ਨਾਲ ਧੱਕਾ ਹੋਇਆ। ਅਸੀਂ ਅੱਜ ਪਹੁੰਚੇ ਹਾਂ, ਅਸੀਂ ਪਰਿਵਾਰ ਨਾਲ ਗੱਲਬਾਤ ਕੀਤੀ ਵੀ ਦੱਸੋ ਭਾਈ, ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਹੈ। ਪਰਿਵਾਰ ਵੱਲੋਂ ਇਹ ਮੰਗ, ਪ੍ਰਸ਼ਾਸਨ ਵੱਲੋਂ ਇਹ ਸੀਗਾ ਵੀ ਅਸੀਂ ਮੁਕੱਦਮਾ ਦਰਜ ਕਰ ਲਿਆ, ਐਫ ਆਰ ਆਈ ਦਰਜ ਕਰ ਲਈ ਤੇ ਯਾਰ ਕੋਈ ਗੱਲ ਨਹੀਂ, ਮੁਲਜ਼ਮ ਅਰੈਸਟ ਹੋ ਜਾਣਗੇ, ਉਹਨਾਂ ਦੇ ਮੋਬਾਈਲ ਬੰਦ ਆ ਰਹੇ ਆ, ਮਿੱਟੀ ਖਰਾਬ ਨਾ ਕਰੋ, ਇਹਦੀ ਜਾ ਕੇ ਸ਼ਸ਼ਕਾਰ ਕਰ ਦਿਓ। ਤੇ ਇਧਰੋਂ ਇਹ ਮੰਗ ਸੀਗੀ ਵੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਉਸ ਤੋਂ ਬਾਅਦ ਕਰਾਂਗੇ।
ਜੀ ਜੀ।
ਅਸੀਂ ਇਹ ਕਿਹਾ ਵੀ ਅਸੀਂ ਤੁਹਾਡੀ ਪਿੱਠ ਤੇ ਖੜੇ ਆ, ਸਾਨੂੰ ਧੁੱਪੇ ਆਖੋਗੇ ਛਾਵੇਂ ਆਖੋਗੇ, ਅਸੀਂ ਤਾਂ ਉਵੇਂ ਬਹਿ ਜਾਂਗੇ। ਵੀ ਨਿਰਣਾ ਲੈਣਾ ਰਿਸ਼ਤੇਦਾਰਾਂ ਨੇ, ਜੋ ਪਿੱਛੇ ਪਰਿਵਾਰ ਦੇ ਜ਼ਿੰਮੇਵਾਰ ਲੋਕ ਹੈ। ਵੀ ਮੁੜ ਕੇ ਬਾਅਦ ਦੇ ਵਿੱਚ ਕੀ ਹੁੰਦਾ ਤਾਰਾ ਜੀ, ਇਹ ਹੋ ਜਾਂਦਾ ਵੀ ਯਾਰ ਮਿੱਟੀ ਪਲੀਤ ਕਰ ਰਹੇ ਹੋ, ਕਿਉਂਕਿ ਮੁੜ ਕੇ ਸਰਕਾਰਾਂ ਦੇ ਨੁਮਾਇੰਦੇ ਗਾਂਹ ਅੰਗਲੀ ਸੰਗਲੀ, ਪ੍ਰਸ਼ਾਸਨ ਦੇ ਅਧਿਕਾਰੀ ਅੰਗਲੀਆਂ ਸੰਗਲੀਆਂ ਆਂਢ ਗੁਆਂਢੀਆਂ ਕੱਢ ਕੇ, ਰਿਸ਼ਤੇਦਾਰੀਆਂ ਕੱਢ ਕੇ ਵੀ ਯਾਰ ਕਿਉਂ ਮਿੱਟੀ ਪਲੀਤ ਕਰਦੇ ਹੋ, ਸ਼ਸ਼ਕਾਰ ਕਰਦੇ ਹੋ, ਕਿਉਂ ਧੱਕੇ ਖਾ ਰਹੇ ਹੋ, ਸੜਕਾਂ ਤੇ ਬੈਠੇ ਹੋ, ਡੈੱਡ ਬੋਡੀਆਂ ਰੁਲ ਰਹੀਆਂ, ਫਲਾਨਾ ਖਰਾਬ ਹੋ ਰਹੀਆਂ, ਧਿਉਂਕਾ ਹੋ ਰਿਹਾ। ਵੀ ਮੁੜ ਕੇ ਅਸੀਂ ਆਖਿਆ ਵੀ ਇਹ ਗੱਲਾਂ ਹੋਣਗੀਆਂ, ਹੋ ਸਕਦਾ ਹਫਤਾ ਲੱਗ ਜੇ, ਹੋ ਸਕਦਾ ਦਸ ਦਿਨ ਬੈਠਣਾ ਪਏ ਜੇ, ਇਹਦੇ ਲਈ ਪਹਿਲਾਂ ਆਪਣੇ ਆਪ ਨੂੰ ਮਜ਼ਬੂਤ ਕਰਨਾ ਪਊਗਾ ਕਿ ਤੁਸੀਂ ਲੜਾਈ ਲਈ ਕਿੰਨੇ ਤਿਆਰ ਹੋ। ਇਹਨਾਂ ਨੇ ਆਪਦਾ ਸਾਰਾ ਮਨ ਬਣਾ ਕੇ ਸਾਰਿਆਂ ਨੇ ਇਹ ਆਦੇ ਵੀ ਅਸੀਂ ਜਿੰਨਾ ਚਿਰ ਪੋਸਟਮਾਰਟਮ ਉਨਾ ਚਿਰ ਨਹੀਂ ਕਰਾਉਂਦੇ ਜਿੰਨਾ ਚਿਰ ਅਰੈਸਟ ਨਹੀਂ ਪਾਈ ਜਾਂਦੀ। ਉਸ ਤੋਂ ਬਾਅਦ ਅਸੀਂ ਦੋ ਢਾਈ ਘੰਟੇ ਇੱਥੇ ਖੜੇ ਰਹੇ ਹਾਂ, ਕਿਸੇ ਨੇ ਸਾਰ ਨਹੀਂ ਲਈ। ਜਿਹੜੀ ਮੇਨ ਆਪਾਂ ਨਾੜ ਨੱਪਦੇ ਹੁੰਨੇ ਆਗੇ ਕਰੰਟ ਵਾਲੀ, ਜਦੋਂ ਦਰੀਆਂ ਵਿਛਾ ਕੇ ਅਸੀਂ ਜਾ ਕੇ ਗੇਟ ਮੱਲ ਲਿਆ ਥਾਣੇ ਦਾ, ਉਦੋਂ ਇੱਥੋਂ ਦੇ ਅਧਿਕਾਰੀ ਜਾਂਦੇ ਆ ਵੀ ਯਾਰ ਨਹੀਂ ਆਇਆ ਨਾ ਕਰੋ, ਮੈਂ ਤਲ ਤਰਲੇ ਵਾਲੀ ਗੱਲ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਸਾਡਾ ਸਾਥ ਦਿਓ। ਪਰਿਵਾਰ ਹੋਰ ਕਿਵੇਂ ਸਾਥ ਦੇਵੇ ਬਾਈ ਜਿਹਦਾ ਘਰ ਪੱਟਿਆ ਗਿਆ?
ਹੂੰ ਜੀ ਜੀ।
ਕਿਵੇਂ ਕੀ ਮੰਗਦੇ ਹੋ ਸਾਥ, ਦੱਸ ਦਿਓ ਤੁਸੀਂ, ਜ਼ਿੰਮੇਵਾਰੀ ਤੁਹਾਡੀ ਹੈ। ਇੱਥੇ ਜਦੋਂ ਜਥੇਬੰਦੀਆਂ ਵਾਲਿਆਂ ਨੂੰ ਅਰੈਸਟ ਕਰਨਾ ਹੁੰਦਾ ਵੀ ਜਿਹਦੇ ਜਾ ਕੇ ਮੋਰਚਾ ਨਾ ਲਾ ਲੈਣ ਚੰਡੀਗੜ੍ਹ, ਉਹ ਤਾਂ ਡੇਢ ਵਜੇ ਰਾਤ ਨੂੰ ਘਰੋਂ ਚੱਕ ਲੈਂਦੇ ਹੋ ਜੇ ਤੁਹਾਡੇ ਤੇ ਕੋਈ ਆਪਦੇ ਤੇ ਪੈਂਦੀ ਹੈ ਪੁਲਿਸ ਤੇ ਜਾਂ ਸਰਕਾਰ ਨੂੰ ਕੋਈ ਲੱਗਦਾ ਹੈ ਵੀ ਅਸੀਂ ਕੋਈ ਮੁਲਜ਼ਮ ਅਰੈਸਟ ਕਰਨਾ ਹੈ, ਤੁਸੀਂ ਤਾਂ ਜਾ ਕੇ ਜੰਮੂ ਕਸ਼ਮੀਰ ਚੋਂ ਘੰਟੇ ਚ ਲੈ ਆਉਂਦੇ ਹੋ।
ਜੀ। ਜੀ ਜੀ।
ਅੱਜ ਇੱਕ ਘਰ ਪੱਟਿਆ ਗਿਆ, ਇੱਕ ਪਰਿਵਾਰ ਉੱਜੜ ਗਿਆ, ਤੇ ਭਾਈ ਕਿੰਨਾ ਕੁ ਸਮਾਂ ਚਾਹੀਦਾ ਤੁਹਾਨੂੰ? ਅਸੀਂ ਆਖਿਆ ਬਈ ਸਮਾਂ ਲੈ ਲਓ, ਦੱਸੋ। ਉਹਦੇ 'ਚ ਫਿਰ ਇਹ ਸਾਰੇ ਸਾਥੀਆਂ ਨਾਲ ਰਾਏ ਕਰਕੇ, ਇਹ ਪਰਿਵਾਰਾਂ ਨਾਲ ਰਾਏ ਕਰਕੇ ਇਹਨਾਂ ਨੇ ਡੇਢ ਘੰਟੇ ਦਾ ਸਮਾਂ ਜਿਹੜਾ ਉਹ ਦਿੱਤਾ ਹੈ ਵੀ ਡੇਢ ਘੰਟੇ ਦੇ ਵਿੱਚ ਜੇ ਕਿਸੇ ਦੀ ਨਹੀਂ ਅਰੈਸਟ ਪੈਂਦੀ ਫਿਰ ਭਾਈ ਸੰਘਰਸ਼ ਹੈ, ਪੱਲੀ ਵਿਛਾਉਣੀ ਆ, ਜਿਹੜਾ ਸੱਥਰ ਵਿਛਾਉਂਦੇ ਆ ਉਹੀ ਹੱਲ ਹੈ, ਹੋਰ ਕੋਈ ਹੱਲ ਨਹੀਂ। ਹੁਣ ਡੇਢ ਢਾਈ ਵਜੇ ਤੱਕ ਕੀ ਨਤੀਜਾ ਸਾਹਮਣੇ ਆਉਂਦਾ ਹੈ ਉਹ ਪਤਾ ਲੱਗ ਜੂ ਵੀ ਕਿੰਨੇ ਕੁ ਝੋਲੀ 'ਚ ਦਾਣੇ ਪੈਂਦੇ ਆ ਜਾਂ ਨਹੀਂ ਪੈਂਦੇ। ਪਰ ਇੱਕ ਚੀਜ਼ ਹੈ, ਪੰਜਾਬ ਸਰਕਾਰ ਨੂੰ, ਪੰਜਾਬ ਸਰਕਾਰ ਅੱਜ ਕਟਹਿਰੇ ਦੇ ਵਿੱਚ ਖੜੀ ਹੈ, ਜਿਹੜੀ ਆਂਹਦੀ ਸੀ ਆਮ ਪਿੰਡਾਂ ਤੋਂ, ਗਲੀਆਂ ਤੋਂ, ਸੱਥਾਂ ਤੋਂ, ਸ਼ਹਿਰਾਂ ਤੋਂ, ਆਮ ਘਰਾਂ ਚੋਂ ਆਮ ਬੰਦੇ ਦੀ ਸਰਕਾਰ ਹੋਊ ਇੱਥੇ। ਇੱਥੇ ਤਾਂ ਵੱਡੇ ਵੱਡੇ ਕਰਨਲ ਨਹੀਂ ਸੇਫ ਰਹੇ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਸ਼ਹਾਦਤਾਂ ਦੇ ਜਾਮ ਪੀਤੇ ਹੈ, ਜਿਨ੍ਹਾਂ ਨੇ ਦੇਸ਼ ਖਾਤਰ ਲੜਾਈ ਲੜੀ ਹੈ, ਜਿਨ੍ਹਾਂ ਨੇ ਦੇਸ਼ ਦੀ ਅਗਵਾਈ ਕੀਤੀ ਹੈ। ਪੁਲਿਸ ਵਾਲੇ ਭਰਾ ਤਾਂ ਕਹਿੰਦੇ ਅਸੀਂ ਤੁਹਾਡਾ ਵੀ ਐਨਕਾਊਂਟਰ ਕਰ ਦਿਆਂਗੇ, ਉਹਨਾਂ ਨੂੰ ਕਹਿ ਰਹੇ ਆ, ਹੈਂ ਉੱਥੇ ਲਾਠੀ ਚਾਰਜ ਕਰਦੇ ਆ, ਤੇ ਆਮ ਬੰਦਾ ਕੀ ਇੱਥੇ ਸੇਫ ਹੋਊਗਾ ਆਪਣੇ ਆਪ ਨੂੰ? ਕਟਹਿਰੇ 'ਚ ਖੜੇ ਆ ਜਾਂ ਨਹੀਂ? ਅੱਜ ਇੱਕ ਪਰਿਵਾਰ ਦੇ ਵਿੱਚ ਸਾਰਾ ਪਰਿਵਾਰ ਪੂਰੇ ਪੰਜਾਬ ਦੇ ਵਿੱਚ ਕਹਾਣੀ ਹਿਲਾ ਕੇ ਰੱਖ ਦਿੰਦੀ ਹੈ ਵੀ ਯਾਰ ਪਿਓ ਪੁੱਤ ਐਂ ਕਰਕੇ ਖੁਦਕੁਸ਼ੀ ਕਰ ਗਏ, ਨਹਿਰ ਦੇ ਵਿੱਚ ਐਂ ਕਰਕੇ ਆਪਦਾ ਬੱਚਾ ਸੱਟ ਲਿਆ ਉਹਨੇ, ਫਿਰ ਆਪਣੇ ਆਪ ਨੂੰ ਮੌਤ ਦੇ ਹਵਾਲੇ ਕੀਤਾ। ਉਹ ਪਰਿਵਾਰ ਕਿੰਨੀ ਕੁ ਮਜਬੂਰੀ 'ਚ ਹੋਊਗਾ? ਮਰਨਾ ਕਿਤੇ ਖੇਡ ਨਹੀਂਗਾ। ਬਥੇਰੇ ਕਮੈਂਟਾਂ ਦੇ ਵਿੱਚ ਆ ਜਾਣਗੇ ਵੀ ਕਰਜ਼ਾ ਨਾ ਲੈਂਦੇ ਯਾਰ, ਹੱਲ ਕੀ ਆ, ਮੌਤ ਨਾ ਮਰਦੇ। ਮਰਨ ਨੂੰ ਕਿਹਦਾ ਜੀ ਕਰਦਾ? ਹੋ ਸਕਦਾ ਕਿੰਨੀ ਕੁ ਮਜਬੂਰੀ 'ਚ ਹੋਵੇ। ਠੀਕ ਆ, ਅਸੀਂ ਇਹ ਇਹ ਗੱਲ ਦੀ ਕਹਿੰਦੇ ਆ ਵੀ ਮੌਤ ਨਾਲ ਕੋਈ ਹਵਾਲਾ ਨਹੀਂ, ਲੜੋ ਤੁਸੀਂ, ਲੜਾਈ ਲੜੋ, ਇੱਥੇ ਰਹਿ ਕੇ ਲੜੋ। ਕੱਲਾ ਮੌਤ ਮੌਤ ਨਾਲ ਗਲੇ ਲਾ ਕੇ ਉਹਦੇ ਨਾਲ ਕੋਈ ਹੱਲ ਨਹੀਂ ਹੋਣਾਗਾ। ਪਰ ਉਹ ਕਿੰਨੇ ਕੁ ਮਜਬੂਰੀ ਦੇ ਵਿੱਚ ਸੀ, ਕਿਹੜੀ ਦਲਦਲ ਦੇ ਵਿੱਚ ਉਹ ਫਸਿਆ ਹੋਇਆ ਸੀ, ਤੇ ਅੱਜ ਉਹ ਕਿੰਨੇ ਦਿਨ ਹੋ ਗਏ ਉਸ ਕਹਾਣੀ ਨੂੰ, ਪੂਰੇ ਪੰਜਾਬ ਦੇ ਵਿੱਚ ਖਬਰ ਚੱਲੀ ਗਈ, ਕੋਈ ਮੁੱਖ ਮੰਤਰੀ ਦੀ ਸਟੇਟਮੈਂਟ ਨਹੀਂ ਆਈ। ਕੀ ਮੁੱਖ ਮੰਤਰੀ ਸਾਹਿਬ ਨੂੰ ਪਤਾ ਨਹੀਂ? ਜੇ ਉਹਨਾਂ ਨੂੰ ਪਤਾ ਨਹੀਂ ਤਾਂ ਬਹੁਤ ਅਫਸੋਸ ਦੀ ਗੱਲ ਹੈ। ਉਹ ਪੰਜਾਬ ਉਹ ਤਾਂ ਕਹਿੰਦੇ ਮੈਂ ਸਾਢੇ ਤਿੰਨ ਕਰੋੜ ਲੋਕਾਂ ਦੀ ਅਗਵਾਈ ਕਰ ਰਿਹਾ, ਮੈਨੂੰ ਸਾਰਿਆਂ ਦਾ ਮੈਂ ਖਿਆਲ ਰੱਖਣਾ, ਮੈਨੂੰ ਸਾਰੇ ਤਕਬਿਆਂ ਦਾ ਖਿਆਲ ਰੱਖਣਾ, ਤੇ ਫਿਰ ਭਾਈ ਉਹਨੂੰ ਅਜੇ ਤੱਕ ਪਤਾ ਨਹੀਂ ਲੱਗਿਆ ਕਿ ਜਿਹੜਾ ਜੈਤੋ ਦਾ ਵਿਧਾਇਕ ਹੈ, ਮੜਾਕ ਪਿੰਡ ਜੈਤੋ 'ਚ ਪੈਂਦਾ, ਕਿ ਮੂਲਕ ਸਿੰਘ ਨੂੰ ਕੋਈ ਪਤਾ ਨਹੀਂ ਵੀ ਮੜਾਕ ਪਿੰਡ ਦੇ ਵਿੱਚ ਕੀ ਘਟਨਾ ਹੋਈ ਹੈ? ਕੀ ਉਹਦਾ ਫਰਜ਼ ਨਹੀਂ ਬਣਦਾ ਸੀ ਪਰਿਵਾਰ ਨਾਲ ਅਫਸੋਸ ਕਰਨ ਦਾ? ਕੀ ਇੱਥੇ ਆਉਣ ਦਾ ਕੋਈ ਫਰਜ਼ ਨਹੀਂ ਬਣਦਾ ਸੀ? ਬੱਚੇ ਦੀ ਭਾਲ ਕਰਨੀ, ਉਹਦੇ ਪਿਓ ਦੀ ਭਾਲ ਕਰਨੀ, ਕੇਸ ਦਾ ਜਾਇਜ਼ਾ ਲੈਣਾ ਵੀ ਕਿਹੜੇ ਹਾਲਾਤਾਂ ਵਿੱਚ ਇਹਨਾਂ ਨੇ ਛਾਲ ਮਾਰੀ ਹੈ, ਕੀ ਇਹਨਾਂ ਤੇ ਬੀਤੀ ਹੈ, ਕਾਰਨ ਕੀ ਬਣੀ, ਵਜ੍ਹਾ ਕੀ ਬਣੀ, ਉਹ ਚੀਜ਼ ਨੂੰ ਕੰਟਰੋਲ ਕਰਨਾ ਕੀ ਉਹਦਾ ਫਰਜ਼ ਨਹੀਂ ਬਣਦਾ ਸੀ? ਕੱਲੀਆਂ ਵੋਟਾਂ ਲੈਣਾ ਫਰਜ਼ ਹੈ ਕਿ ਆਹ ਗਲੀਆਂ ਤੋਂ, ਪਿੰਡਾਂ ਤੋਂ, ਸੱਥਾਂ ਤੋਂ ਸਰਕਾਰ ਚੱਲੂਗੀ? ਕੱਲਾ ਤੁਸੀਂ ਬਸ ਇੱਕ ਸੋਸ਼ਲ ਮੀਡੀਆ ਤੇ ਚਾਰ ਕੁ ਘਰ ਢਾਹ ਕੇ, ਇੱਕ ਲੋਕ ਵਿਖਾਵਾ ਕਰਕੇ, ਕਮੈਂਟ ਲਿਖ ਕੇ, ਸੋਸ਼ਲ ਮੀਡੀਆ ਚੈੱਕ ਕਰਕੇ, ਖਬਰਾਂ ਲਵਾ ਕੇ ਕੱਲਾ ਬਸ ਹਾਈਲਾਈਟ ਕਰਨਾ ਚਾਹੁੰਦੇ ਹੋ ਪੰਜਾਬ ਨੂੰ? ਆ ਆਹ ਚੀਜ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ, ਖੁਦਕੁਸ਼ੀਆਂ ਹੋ ਰਹੀਆਂ, ਪਰਿਵਾਰ ਉੱਜੜ ਗਏ, ਪਰਿਵਾਰ ਪੱਟੇ ਗਏ, ਤੇ ਉਹਨਾਂ ਨੂੰ ਤਾਂ ਰੋਣ ਤੱਕ ਨਹੀਂ ਦਿੱਤਾ ਜਾ ਰਿਹਾ।
ਹੁਣ ਜੇ ਡੈੱਡ ਬੋਡੀਆਂ ਘਰੇ ਜਾਣਗੀਆਂ, ਆਪਦੇ ਮਨ ਦੀ ਭੜਾਸ ਤਾਂ ਕੱਢ ਲਏ ਪਰਿਵਾਰ, ਉਹ ਤਾਂ ਰੋਣ ਜੋਗਰੇ ਵੀ ਨਹੀਂ।
ਸਹੀ ਹੈ।
ਉਹਨਾਂ ਨੇ ਤਾਂ ਮਨ ਦੀ ਭੜਾਸ ਵੀ ਨਹੀਂ ਨਿਕਲੀ। ਉਹ ਭੈਣ ਤੇ ਕੀ ਬੀਤਦੀ ਹੋਊਗੀ ਜਿਹਦਾ ਅੱਜ ਪੁੱਤ ਵੀ ਗਿਆ ਤੇ ਸਿਰ ਦਾ ਸਾਈਂ ਵੀ ਗਿਆ। ਉਹਦੇ ਹਾਲਾਤ ਕੀ ਹੈ? ਪਿੱਛੇ ਕੋਈ ਨਹੀਂ ਬਚਿਆ, ਸਾਰੇ ਪਾਸੇ ਉਹਨੂੰ ਤਾਂ ਹਨੇਰਾ ਹੀ ਪੈ ਗਿਆ। ਉਹਦਾ ਕੌਣ ਆ? ਤੇ ਇੱਥੋਂ ਦੇ ਵਿਧਾਇਕ ਸਾਹਿਬ, ਕੋਈ ਅਸਰ ਨਹੀਂ, ਕੋਈ ਨਹੀਂ ਪਹੁੰਚਿਆ। ਤੇ ਜੇ ਚਾਰ ਦਿਨਾਂ ਨੂੰ ਇਹਨਾਂ ਦੇ ਘਰਾਂ 'ਚ ਆਉਂਦੇ ਆ ਭੋਗਾਂ ਤੇ, ਤੇ ਫਿਰ ਉਹ ਇਹਨਾਂ ਨੇ ਵੇਖਣਾ ਵੀ ਵਿਧਾਇਕ ਨੂੰ ਕਿਵੇਂ ਭਜਾਉਣਾ। ਅੱਜ ਫਰਜ਼ ਨਹੀਂ ਸੀ ਆਉਣ ਦਾ ਵੀ ਅਸੀਂ ਖੜੇ ਆ ਇੱਕ ਠੋਕ ਕੇ ਵੀ ਯਾਰ ਜਿਹੜੇ ਬੰਦਿਆਂ ਤੇ ਗਲਤੀ ਹੈ, ਮੁਲਜ਼ਮ ਨੇ, ਜਿਨ੍ਹਾਂ ਨੇ ਮਜਬੂਰ ਕੀਤਾ ਇਹ ਹਾਲਾਤਾਂ ਦੇ ਵਿੱਚ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਵੀ ਇਹ ਕਿਹੜੇ ਕਾਰਨਾਂ ਕਰਕੇ ਮਰਿਆ, ਇਹਨੂੰ ਕਿਉਂ ਮਰਨਾ ਪਿਆ।
ਜੀ।
ਕੀ ਸਰਕਾਰ ਦਾ ਕੋਈ ਫਰਜ਼ ਨਹੀਂ ਸੀ ਕੱਲਾ ਵੋਟਾਂ ਲੈਣੀਆਂ ਹੀ? ਊਂ ਤਾਂ ਮੈਨੂੰ ਕੀੜੀ ਤੁਰੀ ਜਾਂਦੀ ਦਿਸਦੀ ਹੈ। ਮੈਂ ਤਾਂ ਸਾਢੇ ਤਿੰਨ ਕਰੋੜ ਲੋਕਾਂ ਦਾ ਬਹੁਤ ਮਤਲਬ ਕਿ ਖਿਆਲ ਰੱਖਦਾ, ਮੈਂ ਕੱਲੀਆਂ ਯੂਨੀਅਨਾਂ ਦਾ ਨਹੀਂ ਖਿਆਲ ਰੱਖਣਾ, ਮੈਂ ਲੋਕਾਂ ਦਾ ਵੀ ਖਿਆਲ ਰੱਖਣਾ। ਇਹ ਲੋਕ ਹੀ ਨੇ ਜਿਹੜੇ ਖੁਦਕੁਸ਼ੀਆਂ ਕਰ ਰਹੇ ਆ, ਲੋਕ ਹੀ ਨੇ, ਇਹ ਵੀ ਕਿਸਾਨ ਮਜ਼ਦੂਰ ਹੀ ਨੇ ਜਿਹੜੇ ਮਰ ਰਹੇ ਨੇ। ਤੇ ਭਗਵੰਤ ਮਾਨ ਸਾਹਿਬ, ਖੁਦਕੁਸ਼ੀਆਂ ਤਾਂ ਅੱਜ ਵੀ ਨਹੀਂ ਰੁਕੀਆਂ। ਹੋਰ ਅਸੀਂ ਕਿਹੜੇ ਖੇਤੀ ਨੀਤੀ ਦੀ ਗੱਲ ਕਰਦੇ ਆਂ ਵੀ ਰੇਹਾਂ ਸਪਰੇਆਂ ਸਸਤੀਆਂ ਮਿਲਣ, ਫਸਲਾਂ ਦੇ ਬੀਮੇ ਹੋਣ, ਚਾਰ ਸੌ ਕਰੋੜ ਕਾਰਪੋਰੇਟਾਂ ਦਾ ਤਾਂ ਮਾਫ ਕਰਤਾ, ਤੇ ਆਹ ਖੁਦਕੁਸ਼ੀਆਂ ਇਸੇ 'ਚ ਹੀ ਕਰ ਰਹੇ ਆ। ਹੁਣ ਕਹਿਣਗੇ ਕਰਜ਼ਾ ਨਾ ਚੱਕਦੇ, ਕਰਜ਼ਾ ਮਜਬੂਰੀਆਂ ਚੁਕਾ ਦਿੰਦੀਆਂ ਨੇ। ਕਰਜ਼ਾ ਕਰਜ਼ਾਈ ਸਰਕਾਰਾਂ ਨੇ ਕੀਤਾ, ਆਪ ਨਹੀਂ ਹੋਏ। ਇਹ ਪੰਜਾਬ ਦੇ ਕਿਸਾਨ ਨੇ ਤਾਂ ਦੇਸ਼ ਦੀਆਂ ਸਰਕਾਰਾਂ ਦਾ ਢਿੱਡ ਭਰਤਾ, ਭੁੱਖਿਆਂ ਦਾ ਢਿੱਡ ਭਰਤਾ, ਆਪ ਖੁਦਕੁਸ਼ੀਆਂ ਤੇ ਹੋਏ ਐ। ਕਿਉਂ ਕਰਨੀਆਂ ਪੈ ਗਈਆਂ? ਹਾਲਾਤਾਂ ਨੇ ਕਰਤਾ। ਜਿਹੜਾ ਝੋਨਾ ਪੰਤਾਲੀ ਸੌ ਨੂੰ ਵਿਕਦਾ ਸੀ ਉਹ ਅੱਜ ਅਠਾਈ ਸੌ ਤੇ ਆ ਗਿਆ। ਜਿਹੜੀ ਡੀਏਪੀ ਪੰਜ ਸੌ ਦਾ ਗੱਟਾ ਸੀ ਉਹ ਅੱਜ ਬਾਰਾਂ ਸੌ ਤੇ ਆ ਗਈ। ਜਿਹੜੀ ਖੰਡ ਵੀਹ ਰੁਪਏ ਵਿਕਦੀ ਸੀ ਉਹ ਪੰਤਾਲੀ ਰੁਪਏ ਹੋ ਗਈ। ਜਿਹੜਾ ਗੁੜ ਵੀਹ ਰੁਪਏ ਵਿਕਦਾ ਸੀ ਉਹ ਪੰਤਾਲੀ ਰੁਪਏ ਹੋ ਗਿਆ। ਜਿਹੜਾ ਡੀਜ਼ਲ ਦਸ ਰੁਪਏ ਸੀ ਉਹ ਅੱਜ ਸੌ ਰੁਪਏ ਹੋ ਗਿਆ। ਜਿਹੜਾ ਪੈਟਰੋਲ ਦਸ ਰੁਪਏ ਸੀ ਉਹ ਅੱਜ ਨੱਬੇ ਰੁਪਏ ਹੋ ਗਿਆ। ਹਾਲਾਤਾਂ ਨੇ ਕੀਤਾ ਕਿਸਾਨ ਨੂੰ, ਹਾਲਾਤਾਂ ਮੁਤਾਬਕ ਖੁਦਕੁਸ਼ੀਆਂ ਕੀ ਅੱਜ ਰੋਕਤੀਆਂ ਪੰਜਾਬ ਦੇ ਮੁੱਖ ਮੰਤਰੀ ਨੇ? ਕੀ ਬਦਲਾਅ ਆ ਗਿਆ? ਪਝੱਤਰ ਸਾਲਾਂ ਦੇ ਇਤਿਹਾਸ ਦੇ ਵਿੱਚ ਜੋ ਨਹੀਂ ਹੋਇਆ ਸੀ ਅੱਜ ਉਹ ਹੋ ਰਿਹਾ। ਪਹਿਲਾਂ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਸੀ, ਅੱਜ ਖੁਦ ਖੁਦਕੁਸ਼ੀਆਂ ਦੇ ਨਾਂ ਤੇ ਕਿਸਾਨ ਆਪਦੇ ਬੱਚਿਆਂ ਨੂੰ ਵੀ ਖੁਦਕੁਸ਼ੀਆਂ ਦੇ ਹਵਾਲੇ ਕਰ ਰਿਹਾ। ਅੱਜ ਆਹ ਹਾਲਾਤ ਬਣ ਗਏ। ਇੱਕ ਪੰਜਾਬ ਨੂੰ ਹਿਲਾ ਕੇ ਰੱਖਤਾ ਇਸ ਕਹਾਣੀ ਨੇ, ਇੱਕ ਘਰ ਬਰਬਾਦ ਕਰਤਾ, ਪਿੱਛੇ ਕੋਈ ਬੰਦਾ ਨਹੀਂ ਰਿਹਾ। ਉਦੋਂ ਪਹਿਲਾਂ ਉਹਦਾ ਵੱਡਾ ਭਾਈ ਸਪਰੇਅ ਪੀ ਕੇ ਚਲਾ ਜਾਂਦਾ, ਉਹ ਵੀ ਆਪਣੇ ਆਪ ਨੂੰ ਮੌਤ ਦੇ ਹਵਾਲੇ ਕਰ ਲੈਂਦਾ। ਇੱਥੋਂ ਦੱਸਣ ਦੀ ਗੱਲ ਆਈ ਹੈ ਵੀ ਛੇ ਕਿੱਲੇ ਕਣਕ ਉਹਦੀ ਫਸਲ ਕੱਟੀ ਜਾਂਦੀ ਹੈ ਬਾਣ ਦੇ ਵਿੱਚੋਂ, ਦਿਨ ਦਿਹਾੜੇ ਹਨੇਰਾ ਪਾਇਆ ਜਾਂਦਾ, ਉਹਦੇ ਕੋਈ ਕਿਸੇ ਨੇ ਸੁਣਵਾਈ ਨਹੀਂ ਕੀਤੀ। ਉਹਦੇ ਗੁੱਸੇ ਦੇ ਵਿੱਚ ਲਾ ਲਓ, ਉਹਦੀ ਨਿਰਾਸ਼ਤਾ ਦੇ ਵਿੱਚ ਲਾ ਲਓ, ਮਜਬੂਰੀ ਦੇ ਵਿੱਚ ਲਾ ਲਓ, ਉਹ ਸਪਰੇਅ ਪੀ ਕੇ ਆਪਣੇ ਆਪ ਨੂੰ ਮੌਤ ਦੇ ਹਵਾਲੇ ਕੀਤਾ ਜਾਂਦਾ। ਉਹ ਤੁਰ ਜਾਂਦਾ। ਉਹਦੇ ਇੱਕ ਬੇਟੀ ਬੇਟੀ ਹੁੰਦੀ ਹੈ, ਉਹਦੀ ਵਾਈਫ ਰਹਿ ਜਾਂਦੀ ਹੈ ਇਕੱਲੀ, ਉਹ ਭੈਣ ਇਕੱਲੀ, ਦੋਨੇ ਮਾਵਾਂ ਧੀਆਂ ਰਹਿ ਜਾਂਦੀਆਂ। ਉਸ ਤੋਂ ਬਾਅਦ ਆਹ ਘਟਨਾ ਹੁੰਦੀ ਹੈ, ਪਿਓ ਪੁੱਤ ਦੋਨੇ ਜਾਨ ਲਾ ਕੇ ਬਾਜੀ, ਤੇ ਅੱਜ ਪਰਿਵਾਰ ਆਹ ਹਾਲਾਤਾਂ 'ਚ ਖੜਾ। ਕਿਸੇ ਸਰਕਾਰ ਦਾ ਸੰਯੋਗ ਨਹੀਂ, ਕਿਸੇ ਨੁਮਾਇੰਦੇ ਦਾ ਸੰਯੋਗ ਨਹੀਂ। ਆ ਜੇ ਭਰਾ ਖੜੇ ਨੇ ਚਾਰ, ਇਹਨਾਂ ਦਾ ਸੰਯੋਗ ਹੈ। ਇਹ ਕਿਦੋਂ ਅਰੈਸਟ ਕਰਦੇ ਆ, ਕਿੰਨੀ ਅਰੈਸਟ ਪਾਉਂਦੇ ਆ? ਇਹਨਾਂ ਦਾ ਮਕਸਦ ਪਹਿਲਾਂ ਇਹ ਸੀ ਵੀ ਤੁਸੀਂ ਸੰਸਕਾਰ ਕਰ ਦਿਓ, ਬਾਅਦ ਦੇ ਵਿੱਚ ਗੋਂਗਲੂਆਂ ਚੋਂ ਮਿੱਟੀ ਜਿਵੇਂ ਅਸੀਂ ਝਾੜਦੇ ਹਾਂ, ਕੋਈ ਗੱਲ ਨਹੀਂ, ਫਿਰ ਤੁਸੀਂ ਸਾਡੇ ਨਾਲ ਚੱਲਿਓ, ਸਾਡੇ ਨਾਲ ਭੁਲਾ ਕੇ ਲਿਆਇਓ। ਕਿਉਂ ਬਈ ਇਹਨਾਂ ਦੀ ਜ਼ਿੰਮੇਵਾਰੀ ਹੈ ਇਹ ਆਪਦੇ ਬੰਦਿਆਂ ਨੂੰ ਰੋਣ ਕੇ ਤੁਹਾਡੇ ਨਾਲ ਮੁਲਜ਼ਮ ਭੁਲਾਉਣ ਚੱਲਣ। ਪਹਿਲਾਂ ਤਾਂ ਤੁਸੀਂ ਆਹ ਦੇਖੋ, ਤੁਸੀਂ ਸਾਡੇ ਨਾਲ ਜਾਇਓ, ਸੰਸਕਾਰ ਕਰਕੇ ਫਿਰ ਤੁਸੀਂ ਸਾਡੇ ਨਾਲ ਜਾਇਓ, ਫਿਰ ਤੁਸੀਂ ਰੇਡ ਮਰਾਇਓ। ਤੁਹਾਡਾ ਕੀ ਕੰਮ ਹੈ ਭਾਈ ਇੱਥੇ? ਕਰਨਲ ਨੂੰ ਤਾਂ ਤੁਸੀਂ ਜਦੋਂ ਮਰਜ਼ੀ ਡੇਕ ਲੈਂਦੇ ਹੋ, ਤੁਸੀਂ ਵਿਖਾਉਂਦੇ ਅਸੀਂ ਐਨਕਾਊਂਟਰ ਕਰ ਦਿਆਂਗੇ ਜਿਹੜਾ ਦੇਸ਼ ਦਾ, ਤੇ ਜਿਹੜਾ ਕੋਈ ਐ ਮੁਲਜ਼ਮ ਹੈ ਜਿਹਨੇ ਗੁਨਾਹ ਕੀਤਾ ਤੇ ਕੀ ਉਹਨਾਂ ਦਾ ਪਰਿਵਾਰ ਦਾ ਮੈਂਬਰ ਫੜਨ ਜਾਊ ਉਹਨੂੰ? ਉਹਦੇ ਕੋਲੇ, ਇਹਨਾਂ ਕੋਲੇ ਕਿਹੜੀ ਅਥਾਰਟੀ ਹੈ, ਜਾਂ ਤੁਹਾਡੇ ਕੋਲੇ ਕਿਹੜੀ ਅਥਾਰਟੀ ਹੈ, ਜਾਂ ਮੇਰੇ ਕੋਲੇ ਕਿਹੜੀ ਅਥਾਰਟੀ ਹੈ ਵੀ ਉਹ ਮੁਲਜ਼ਮ ਨੂੰ ਅਰੈਸਟ ਕਰਨਾ ਜਾਂ ਉਹਦੇ ਨਾਲ ਜਾਣਾ? ਕਿਹੜੀ ਅਥਾਰਟੀ ਹੈ ਸਾਡੇ ਕੋਲੇ? ਸਾਡੇ ਕੋਲੇ ਤਾਂ ਕੋਈ ਨਹੀਂ। ਪ੍ਰਸ਼ਾਸਨ ਦਾ ਕੀ ਕੰਮ ਹੈ? ਪ੍ਰਸ਼ਾਸਨ ਦੀ ਡਿਊਟੀ ਨਹੀਂ ਬਣਦੀ? ਅਰੈਸਟ ਇਹਨਾਂ ਨੇ ਕਰਨਾ ਜੇ ਕਿਸੇ ਤੇ ਕਾਰਵਾਈ ਹੋਈ ਹੈ ਤਾਂ। ਇਹ ਚੀਜ਼ਾਂ ਅਫਸੋਸ ਵਾਲੀ ਗੱਲ ਹੈ ਵੀ ਇਹ ਆਲਾ ਮਤਲਬ ਕਿ ਟਾਲ ਮਟੋਲਾ ਰਵੱਈਆ ਤੇ ਆਲਾ ਦੁਆਲਾ ਜਾਂ ਕਰਨਾ ਤੇ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਰੋਂਦੀ ਦੇ ਸਿਰ ਤੇ ਹੱਥ ਰੱਖਣਾ, ਇਹ ਚੀਜ਼ਾਂ 'ਚ ਪ੍ਰਸ਼ਾਸਨ ਲੱਗਿਆ ਹੋਇਆ ਹੈ। ਸਮਾਂ ਦੇਣਾ ਚਾਹੀਦਾ, ਗੱਲਬਾਤ ਤੋਂ ਕਿਤੇ ਨਹੀਂ ਭੱਜੇ, ਸਾਥੀਆਂ ਨਾਲ ਰਾਏ ਕਰਕੇ ਸਮਾਂ ਦਿੱਤਾ, ਡੇਢ ਘੰਟਾ ਮੰਗਿਆ, ਨਹੀਂ ਭਾਈ ਫਿਰ ਉਵੇਂ ਜਿਵੇਂ ਸੰਘਰਸ਼ ਕਰਦੇ ਆ ਅਸੀਂ ਪਰਿਵਾਰ ਦੇ ਨਾਲ।
ਜੀ, ਤੁਹਾਡੇ ਰਿਸ਼ਤੇ ਕੀ ਹੈ?
ਮੇਰਾ ਭਾਣਜ ਜਵਾਈ ਹੈ ਜੀ, ਮੇਰੀ ਭਾਣਜੀ ਹੈ ਜਿਹੜੀ ਕੁੜੀ ਨਾਲ ਇਹ ਹੱਥ ਹੈ। ਮੇਰਾ ਨਾਮ ਪਰਮਜੀਤ ਸਿੰਘ, ਪਿੰਡ ਮੇਰਾ ਕੌੜਿਆਂ ਵਾਲੀ ਹੈ ਜੀ। ਤੇ ਬਹੁਤ ਹੀ ਮਾੜੀ ਗੱਲ ਹੋਈ ਹੈ। ਪਹਿਲਾਂ ਵੀ ਪਰਿਵਾਰ ਦੇ ਜੀ ਗਏ ਹੈ, ਇਸੇ ਕੰਮ 'ਚ ਹੀ ਗਏ ਹੈ। ਇਹਨਾਂ ਦੀ ਪਹਿਲਾਂ ਅੱਠ ਕਿੱਲੇ ਜ਼ਮੀਨ ਹੈ ਜਿਹੜੀ ਉਹ ਕਰਜ਼ੇ ਵਾਲਿਆਂ ਨੇ ਲਈ। ਜ਼ਮੀਨ ਪੈਸੇ ਦੇ ਚੁੱਕੇ ਆ, ਪੈਸੇ ਦੇ ਕੇ ਵੀ ਇਹਨਾਂ ਬੰਦਿਆਂ ਦੇ ਢਿੱਡ ਨਹੀਂ ਭਰੇ, ਜੇ ਕੋਈ ਇਹ ਕੇਸ ਵੀ ਲਾਈ ਬੈਠੇ ਅਦਾਲਤਾਂ ਦੇ ਵਿੱਚ। ਇੰਨਾ ਕਿ ਸਤਾਤਾ ਕਿ ਉਹ ਬੰਦਾ ਬਾਹਰ ਨਿਕਲਣ ਜੋਗਾ ਹੀ ਨਹੀਂ ਛੱਡਿਆ। ਮੁੰਡੇ ਨੂੰ ਸਕੂਲ 'ਚ ਘੇਰਦੇ ਸੀ, ਬੱਚੇ ਘੇਰਦੇ ਸੀ ਉਹਨਾਂ ਦੇ, ਇਹ ਇਹਨੂੰ ਘੇਰਦੇ ਸੀ, ਘਰੇ ਆ ਕੇ ਬੁੜੀਆਂ ਨੂੰ ਵੀ ਧਮਕੀਆਂ ਦਿੰਦੇ ਸੀ, ਅਸੀਂ ਐਂ ਕਰ ਦਾਂਗੇ, ਤੁਹਾਡਾ ਬੱਚਾ ਚੱਕ ਲਾਂਗੇ, ਜੋ ਕਰ ਲਾਂਗੇ, ਵਾਹ ਕਰ ਲਾਂਗੇ। ਇਹ ਬਹੁਤ ਮਾੜੀ ਹੈ ਜੀ, ਸਾਡੇ ਪੱਲੇ ਕੱਖ ਨਹੀਂ ਰਿਹਾ। ਸਾਡੀ ਕੁੜੀ ਜਾਊ ਤਾਂ ਜਾਊ ਕਿੱਥੇ? ਉਹਦਾ ਅੱਗਾ ਨਾ ਉਹਦਾ ਪਿੱਛਾ ਰਹਿ ਗਿਆ, ਘਰ ਤਬਾਹ ਕਰਤਾ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਸਰਕਾਰ ਨੂੰ ਵੀ ਆਣੇ ਤੇ ਪ੍ਰਸ਼ਾਸਨ ਨੂੰ ਵੀ ਆਣੇ, ਜਲਦ ਤੋਂ ਜਲਦ ਕਾਰਵਾਈ ਕਰਨ, ਇਹਨਾਂ ਗਿਆਰਾਂ ਬੰਦਿਆਂ ਨੂੰ ਅਰੈਸਟ ਕਰਕੇ ਜੇਲ੍ਹ ਭੇਜਿਆ ਜਾਵੇ ਤੇ ਅਸੀਂ ਉਦੋਂ ਬਾਅਦ ਪੋਸਟਮਾਰਟਮ ਕਰਾ ਕੇ ਉਦੋਂ ਡੈੱਡ ਬਾਡੀਆਂ ਦਾ ਬਾਅਦ ਸੰਸਕਾਰ ਕਰਾਂਗੇ। ਨਹੀਂ ਜੋ ਕਾਰਵਾਈ ਹੈ ਸਾਡੀ ਚੱਲਦੀ ਹੈ। ਪ੍ਰਸ਼ਾਸਨ ਨੇ ਸਾਥੋਂ ਡੇਢ ਘੰਟਾ ਲਿਆ ਵੀ ਡੇਢ ਘੰਟੇ ਦੇ ਵਿੱਚ ਅਸੀਂ ਬੰਦੇ ਲੈ ਕੇ ਆਵਾਂਗੇ ਤੇ ਸਾਨੂੰ ਡੇਢ ਘੰਟਾ ਦੇ ਦਿਓ। ਅਸੀਂ ਡੇਢ ਘੰਟਾ ਉਹਨਾਂ ਨੂੰ ਦਿੱਤਾ। ਅਗਰ ਜੇ ਡੇਢ ਘੰਟੇ ਦੇ ਵਿੱਚ ਉਹ ਕੁਝ ਨਹੀਂ ਕਰਦੇ, ਸਾਡੀ ਅਗਲੀ ਕਾਰਵਾਈ ਸ਼ੁਰੂ ਹੈ।
ਜੀ, ਮਰਨ ਤੋਂ ਪਹਿਲਾਂ ਇੱਕ ਉਹਨਾਂ ਨੇ ਵੀਡੀਓ ਵੀ ਬਣਾਈ ਹੈ, ਵੀਡੀਓ ਦੇ ਵਿੱਚ ਉਹ ਨਾਮ ਵੀ ਲੈ ਰਿਹਾ ਕੁਝ ਬੰਦਿਆਂ ਦੇ। ਉਹ ਤਾਂ ਸ਼ਰੇਆਮ ਦੱਸ ਰਿਹਾ ਵੀ ਮੈਨੂੰ ਇਹਨਾਂ ਬੰਦਿਆਂ ਤੋਂ ਖਤਰਾ ਸੀ, ਇਹਨਾਂ ਬੰਦਿਆਂ ਨੇ ਮੈਨੂੰ ਮਾਰਿਆ, ਇਹਨਾਂ ਬੰਦਿਆਂ ਦੀ ਵਜ੍ਹਾ ਕਾਰਨ ਮਰਨ ਜਾ ਰਿਹਾ ਮੈਂ।
ਹਾਂਜੀ, ਦੱਸਿਆ ਉਹਨੇ ਸਾਰਾ ਕੁਝ, ਵੀਡੀਓ ਵਾਇਰਲ ਹੋਈ ਹੈ, ਪੂਰੀ ਹਾਈਲਾਈਟ ਹੋਈ ਹੈ। ਉਹ ਦੱਸਿਆ ਉਹਨੇ ਇਹ ਮਾਰੇ, ਇਹਦੇ ਵਿੱਚ ਦੋ ਮਾਸਟਰਮਾਈਂਡ ਇਹੀ ਹੈ, ਨੰਬਰਦਾਰ ਤੇ ਜਿਹੜਾ ਮਨਪ੍ਰੀਤ ਮੀਤਾ।
ਇਹ ਦੋਵੇਂ ਪੂਰੇ ਮਾਸਟਰ ਮੈਡ ਇਹ ਬੜਾ ਤੰਗ ਹੀ ਕਰਦੇ ਰਹੇ, ਨਾਲ ਘਰੇ ਆ ਕੇ ਬਹੁਤ ਕੁਝ ਕਰਦੇ ਰਹੇ। ਇੱਕ ਦਿਹਾੜੀ 'ਚ ਚਾਰ ਚਾਰ ਵਾਰੀ ਘਰੇ ਆਉਂਦੇ ਸੀ। ਮਜਬੂਰ।
ਜਿਹੜਾ ਇਹ ਜਿਹੜਾ ਇਹ ਕਰਜ਼ਾ ਸਾਰਾ ਇਹ ਇੱਕ ਪਰਿਵਾਰ ਤੋਂ ਚੱਕਿਆ ਤੇ ਵੱਖ-ਵੱਖ ਬੰਦਿਆਂ ਤੋਂ ਲਿਆ ਸੀ ਇਹ ਕਰਜ਼ਾ?
ਇਹਦੀ ਜੀ ਗੱਲ ਇਹ ਹੈ ਵੀ ਬੰਦੇ ਦਸ ਹੈ, ਪਰਿਵਾਰ ਆ, ਜਦੋਂ ਅੱਠ ਕਿੱਲੇ ਜ਼ਮੀਨ ਵੇਚੀ ਇਹਨਾਂ ਨੇ ਕਰਜ਼ਾ ਦਿੱਤਾ ਹੈ, ਪੰਜਾਹ ਕਿੱਲਿਆਂ ਦੀ ਫਸਲ ਵੀ ਦਿੱਤੀ ਹੈ ਆੜ੍ਹਤੀਏ ਨੂੰ। ਫਸਲ ਵੇਚ ਕੇ ਆੜ੍ਹਤੀਏ ਨੇ ਫਸਲ ਸਟਾ ਕੇ ਜਵਾਬ ਦਿੱਤਾ ਇਹਨੂੰ। ਚੈੱਕ ਉਹਦੇ ਕੋਲੇ ਪਿਆ, ਉਹ ਚੱਕ ਕੇ ਕੇਸ ਲਾਈ ਜਾਂਦਾ ਹੈ। ਪੈਸੇ ਦਿੱਤੇ ਹੈ, ਇਹ ਨਹੀਂ ਦਿੱਤੇ। ਪਿੰਡ ਵਾਲੇ ਵੀ ਇਹ ਗੱਲ ਕਹਿੰਦੇ ਆ ਵੀ ਇਹਨਾਂ ਨੇ ਕਰਜ਼ਾ ਦਿੱਤਾ ਹੈ, ਬੰਦੇ ਭਲੇ ਮਾਨਸਾ।
ਨਹੀਂ, ਜਿਹੜੇ ਤੁਸੀਂ ਦਸ ਬੰਦਿਆਂ ਦੀ ਗੱਲ ਕਰਦੇ ਆ, ਦਸਾਂ ਬੰਦਿਆਂ ਦਾ ਕਰਜ਼ਾ ਸੀ, ਦਸਾਂ ਬੰਦਿਆਂ ਨੂੰ ਵਾਪਸ ਮੋੜਤਾ ਸੀ ਉਹ?
ਹਾਂ, ਇਹ ਨਹੀਂ ਕਹਿ ਸਕਦੇ ਜੀ ਕਿਸੇ ਦਾ ਰਹਿੰਦਾ ਹੋਵੇ ਇੱਕ ਅੱਧੇ ਦਾ, ਆਪਾਂ ਐਵੇਂ ਨਹੀਂ ਕਹਿੰਦੇ ਵੀ ਸਾਰਿਆਂ ਦੀ ਮਾਰ, ਪਰ ਇਹਨੇ ਜ਼ਮੀਨ ਵੇਚ ਕੇ ਕਰਜ਼ਾ ਮੋੜਿਆ। ਜ਼ਮੀਨ ਵੀ ਅੱਠ ਕਿੱਲੇ ਦਸ ਕਿੱਲੇ ਮਹਿਣਾ ਰਖਾਉਂਦੀ ਹੈ ਜਿਹੜੀ ਵੇਚਣੀ ਹੈ, ਕਰਜ਼ਾ ਮੋੜਿਆ। ਕਰਜ਼ਾ ਇਹਦਾ ਇਹਨੇ ਆਏ ਨਹੀਂ ਨਹੀਂ ਲਿਆ, ਇਹਦੇ ਬਾਪ ਦਾ ਹੀ ਕਰਜ਼ਾ ਸੀ ਤੇ ਬਾਪ ਨੇ ਜ਼ਮੀਨ ਵੇਚ ਕੇ ਪੈਸੇ ਦਿੱਤੇ ਸੀ ਇਹਨਾਂ ਨੂੰ।
ਜਿਹੜੀ ਉਹ ਦ- ਕਾਰਵਾਈ ਤੁਸੀਂ ਕਰਾ ਰਹੇ ਹੋ, ਉਹ ਦਸ ਬੰਦਿਆਂ ਦੀ ਕਰਾ ਰਹੇ ਹੋ?
ਗਿਆਰਾਂ ਤੇ ਗਿਆਰਾਂ ਜਾਣੇ ਹਾਂਜੀ, ਦਸ ਬੰਦੇ ਇਹਨਾਂ ਦੇ ਪਿੰਡ ਦੇ ਆ ਜੀ, ਗਿਆਰਵਾਂ ਇਹਨਾਂ ਦਾ ਆੜ੍ਹਤੀਆ ਜੈਤੋ ਵਾਲਾ।
ਗਿਆਰਾਂ ਦੀ ਕਰਾ ਰਹੇ ਹੋ ਜੀ।
ਗਿਆਰਾਂ ਬੰਦਿਆਂ ਦੀ ਕਾਰਵਾਈ ਹੋਣੀ ਚਾਹੀਦੀ ਹੈ।
ਆੜ੍ਹਤੀ ਜੈਤੋ ਮੰਡੀ ਦਾ?
ਹਾਂਜੀ,
ਉਹ ਉਹ ਨਾਮ ਦੱਸ ਦਿਓ ਕੀ ਆੜ੍ਹਤੀ ਦਾ?
ਉਹਦਾ ਗੋਪੀ।
ਗੋਪੀ ਸ਼ਰੇਸ਼ ਆ ਜੀ।
ਗੋਪੀ ਸ਼ਰੇਸ਼।
ਹਾਂਜੀ।
ਤੁਹਾਡਾ ਕੀ ਲੱਗਦਾ ਸੀ ਜਿਹੜਾ ਮੁੰਡਾ ਦੀ ਮੌਤ ਹੋਈ ਹੈ ਨਹਿਰ 'ਚ ਦੇਖ ਕੇ?
ਇਹ ਮਾਸੀ ਦਾ ਬੇਟਾ, ਮਾਸੀ ਦੀ ਕੁੜੀ ਵੇਈ ਸੀਗੀ ਜੀ।
ਅੱਛਾ,
ਮਾਸੀ ਦੀ ਬੇਟੀ ਵੇਈ ਸੀ ਮੇਰੀ।
ਜੀ।
ਹਾਂਜੀ।
ਜਿਹੜਾ ਤੁਸੀਂ ਚੈੱਕਾਂ ਦੀ ਗੱਲ ਕਰਦੇ ਆ, ਉਹ ਕਿੰਨੇ ਚੈੱਕ ਸੀ ਤੇ ਕਿੰਨੇ ਪੁਰਾਣੇ ਚੈੱਕ ਪਏ ਆੜ੍ਹਤੀਏ ਕੋਲੇ?
ਨਹੀਂ ਦੇਖੋ ਜੀ, ਇਸ ਬਾਰੇ ਨਹੀਂ ਪਤਾ ਕਿੰਨੇ ਪਏ, ਉਹ ਬਜ਼ੁਰਗਾਂ ਨੂੰ ਪਤਾ ਸੀਗਾ ਉਹਨਾਂ ਦੇ, ਜਿਹੜੇ ਮਤਲਬ ਜਿਨ੍ਹਾਂ ਦੀ ਡੈਥ ਹੋ ਚੁੱਕੀ ਪਹਿਲਾਂ।
ਹੂੰ ਜੀ ਜੀ। ਆਮ ਤੌਰ ਤੇ ਬੰਦਾ ਜਦੋਂ ਦੁਖੀ ਹੁੰਦਾ ਨਾ, ਰਿਸ਼ਤੇਦਾਰਾਂ ਨਾਲ, ਭੈਣ ਭਰਾਵਾਂ ਨਾਲ, ਸਕੇ ਸੰਬੰਧੀਆਂ ਨਾਲ ਕੋਈ ਗੱਲਬਾਤ ਕਰਦਾ, ਉਹਨੇ ਕੋਈ ਗੱਲਬਾਤ ਨਹੀਂ ਕਰੀ ਤੁਹਾਡੇ ਨਾਲ?
ਨਹੀਂ ਜੀ, ਗੱਲ ਨਹੀਂ ਸਾਂਝੀ ਕੀਤੀ ਸਾਡੇ ਨਾਲ, ਕੋਈ ਗੱਲ ਸਾਂਝੀ ਨਹੀਂ ਕੀਤੀ ਸਾਡੇ ਨਾਲ। ਸਾਨੂੰ ਤਾਂ ਪਤਾ ਹੀ ਉਦੋਂ ਲੱਗਾ ਇੱਕ ਐਕਸੀਡੈਂਟ ਕਹਾਣੀ ਵਾਪਰ ਗਈ, ਉਦੋਂ ਪਤਾ ਲੱਗਿਆ ਵੀ ਹੁਣ ਤਾਂ ਕੰਮ 'ਚ ਵੀਡੀਓ ਵੇਖੀ, ਸਾਡੇ ਫੋਨ ਗਏ, ਉਦੋਂ ਹੀ ਪਤਾ ਲੱਗਾ, ਸਾਨੂੰ ਨਹੀਂ ਕੋਈ ਦੱਸਿਆ।
ਜਿਹੜੀ ਜ਼ਮੀਨ ਵੀ ਲਈ ਆ, ਜਿਹੜੀ ਜ਼ਮੀਨ ਵੀ ਇਹਨਾਂ ਨੇ ਲਈ ਆ ਪਹਿਲਾਂ ਅੱਠ ਕਿੱਲੇ, ਉਹ ਵਿਚਾਲਿਓਂ ਲਈ ਆ, ਪਾਸਿਓਂ ਛੱਡੀ ਆ, ਵਿਚਾਲਿਓਂ ਛੱਡੀ ਆ, ਪਾਸੇ ਪਾਸੇ ਵਾਲਾ ਰਕਬਾ ਲਿਆ ਤਾਂ ਕਿ ਉਹਦਾ ਉਹਨੂੰ ਕੋਈ ਨਾ ਤਾਂ ਖਾਲ ਲੱਗੇ, ਨਾ ਉਹਨੂੰ ਕੋਈ ਪਹੀ ਲੱਗੇ। ਉਹਦਾ ਜਮਾਂ ਵੀ ਬੰਦ ਕਰਤਾ, ਉਹਦਾ ਰਸਤਾ ਵੀ ਬੰਦ ਹੈ। ਉਹਨੂੰ ਪਾਣੀ ਲੱਗਣ ਤੋਂ ਕੱਲ੍ਹ ਕੱਲ੍ਹ ਨੂੰ ਵੀ ਇਹ ਪਾਣੀ ਵੀ ਨਾ ਲਾ ਸਕੇ, ਲੰਘ ਨਾ ਸਕੇ, ਇੰਨਾ ਉਹਨੂੰ ਜਲੀਲ ਕੀਤਾ ਸੀ। ਇਹਦੇ ਲੜਕੇ ਨੂੰ ਵੀ ਸਕੂਲ ਦੇ ਵਿੱਚ ਉਹਨਾਂ ਦੇ ਲੜਕੇ ਸੀ ਜਿਹੜੇ ਜਲੀਲ ਕਰਦੇ ਸੀ, ਇਸ ਕਰਕੇ ਉਹਨੇ ਇਹ ਸਟੈਪ ਚੁੱਕਿਆ। ਇਹ ਇਹ ਬਹੁਤ ਮੰਦਭਾਗੀ ਘਟਨਾ। ਪ੍ਰਸ਼ਾਸਨ ਨੂੰ ਸਾਰਾ ਪਤਾ ਹੈ, ਜਿਹੜਾ ਆਂਦੇ ਆ ਵੀ ਨਹੀਂ ਪਤਾ, ਸਾਰਾ ਪਤਾ ਪ੍ਰਸ਼ਾਸਨ ਨੂੰ ਕਿੰਨੇ ਬੰਦੇ ਆ, ਕੀ ਕੁਝ ਹੋਇਆ। ਪੰਦਰਾਂ ਤਰੀਕ ਦੀ ਗੱਲ ਆ, ਅੱਜ ਉੱਨੀ ਚ ਆਪਾਂ ਬੈਠੇ ਆ, ਪਰ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਆ ਲੋਕਾਂ ਦੇ ਸਹਿਯੋਗ ਦੇ ਨਾਲ, ਕਿਸਾਨਾਂ ਦੇ ਸਹਿਯੋਗ ਦੇ ਨਾਲ, ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਇਹਨਾਂ ਨੇ ਥੋੜ੍ਹੀ ਜਿਹੀ ਜੂੰ ਤੇ ਕੰਨ ਤੇ ਜੂੰ ਸਰਕੀ ਹੈ। ਜਦੋਂ ਅਸੀਂ ਧਰਨੇ ਦਾ ਐਲਾਨ ਕੀਤਾ ਬੈਠੇ ਆ। ਪਹਿਲਾਂ ਇਹਨਾਂ ਦਾ ਇੱਕ ਐਸਆਈ ਦਾ ਰਵੱਈਆ ਹੀ ਬੜਾ ਮਾੜਾ ਸੀ। ਜਦੋਂ ਆਏ ਆ, ਉਹਨੇ ਇੱਥੇ ਆ ਕੇ ਗੱਲ ਕੀਤੀ ਕਿ ਆਓ ਵਟੂਆਂ ਵਾਲੋ, ਚਾਰ ਚਾਰ ਕੁ ਬੰਦੇ ਆ ਜਾਓ, ਨਿਬੇੜੋ ਯਾਰ ਕੰਮ, ਬਾਰਾਂ ਵੱਜ ਗਿਆ, ਜਿਵੇਂ ਕੋਈ ਇੱਥੋਂ ਖੇਤ ਚੋਂ ਮੂਲੀ ਪੱਟ ਲੈਣੀ ਉਹਨੇ, ਐਂ ਗੱਲ ਕਰਤੀ ਉਹਨੇ। ਐਂ ਕੋਈ ਇੱਕ ਪਾਸੇ ਦੋ ਕਤਲ ਹੋਇਆ ਤੇ ਇੱਕ ਪਾਸੇ ਪ੍ਰਸ਼ਾਸਨ ਦਾ ਘਟੀਆ ਤੇ ਨਿੰਦਣਯੋਗ ਵਤੀਰਾ।
ਇਹ ਜਿਹੜੀਆਂ ਧਾਰਾ ਲੱਗੀਆਂ, ਅਸੀਂ ਤਾਂ ਜਥੇਬੰਦੀਆਂ ਨੇ ਵਿਰੋਧ ਕਰਦੇ ਵੀ ਘੱਟ ਲੱਗੀਆਂ ਉਹਨਾਂ ਤੇ ਤਿੰਨ ਸੌ ਦੋ ਕਤਲ ਇਰਾਦਾ ਕਤਲ ਦੇ ਕੇਸ ਪਾਉਣੇ ਚਾਹੀਦੇ ਉਹਨਾਂ, ਕਿਉਂ ਦੋ ਬੱਚੇ ਦਾ ਕੀ ਕਸੂਰ ਸੀ, ਉਹਦਾ ਕੀ ਕਸੂਰ ਸੀ ਜਿਹੜਾ ਉਹਨੂੰ ਜਲੀਲ ਕਰਕੇ ਮਾਰਿਆ। ਅਠਾਈ ਕਿੱਲੇ ਸਾਨੂੰ ਦੱਸਿਆ ਪਿੰਡ ਦੇ ਬੰਦਿਆਂ ਨੇ ਵੀ ਅਠਾਈ ਕਿੱਲੇ ਉਹਨਾਂ ਦੀ ਜ਼ਮੀਨ ਸੀ, ਅੱਠ ਕਿੱਲੇ ਉਹਨਾਂ ਨੇ ਪਹਿਲਾਂ ਵੇਚੀ ਆ। ਤੁਸੀਂ ਹਿਸਾਬ ਲਾ ਲਓ ਵੀ ਅੱਠਾਂ ਕਿੱਲਿਆਂ ਦੇ ਕਿੰਨੇ ਪੈਸੇ ਬਣਦੇ ਸੀ ਜਿਹੜੇ ਸੰਨ 'ਚ ਵੇਚੀ, ਤੇ ਅਜੇ ਉਹਨਾਂ ਦੀ ਭੁੱਖ ਨਹੀਂ ਨਿਕਲੀ। ਸਿਰਫ ਤੋਂ ਸਿਰਫ ਉਹਨਾਂ ਦੀ ਅੱਖ ਇਹ ਸੀ ਵੀ ਸਾਰੀ ਜ਼ਮੀਨ ਅਸੀਂ ਛੇ ਕਿੱਲੇ ਜ਼ਮੀਨ ਰਹੀ ਤੇ ਉਹਨੂੰ ਹੜੱਪ ਕਰਨਾ ਚਾਹੁੰਦੇ ਸੀ। ਇਹ ਆਮ ਜਿਵੇਂ ਤੁਸੀਂ ਸਵਾਲ ਕਰਦੇ ਹੋ ਕਿ ਸਾਰਿਆਂ ਦਾ ਕਰਜ਼ਾ ਦਿੱਤਾ ਸੀ, ਨਹੀਂ, ਇਹ ਗੈਂਗ ਰਲੇ ਹੁੰਦੇ ਆ। ਇਸ ਇੱਕ ਗਰੁੱਪ ਬਣਿਆ ਹੁੰਦਾ ਇਹਨਾਂ ਦਾ, ਉਹ ਆਪਸ ਵਿੱਚ ਗਾਂਹ ਜ਼ਮੀਨਾਂ ਲੈ ਦੇ ਕੇ ਗਾਂਹ ਆਪਸ ਵਿੱਚ ਵੱਟੇ ਸੱਟੇ ਕਰਕੇ ਗਾਂਹ ਆਪਦੇ ਟੱਕਾਂ ਨੂੰ ਸੁਧਾਰ ਲੈਂਦੇ ਆ। ਇੱਕ ਗਰੁੱਪ ਬਣਿਆ ਹੁੰਦਾ, ਛੋਟੇ ਕਿਸਾਨਾਂ ਨੂੰ ਦੱਬਣ ਦਾ ਤਰੀਕਾ, ਛੋਟੇ ਮਜ਼ਦੂਰਾਂ ਨੂੰ ਦੱਬਣ ਦਾ ਤਰੀਕਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਉਹਨਾਂ 'ਤੇ ਸਖਤ ਕਾਰਵਾਈ ਹੋਵੇ। ਅੱਜ ਜਿਹੜਾ ਉਹਨਾਂ ਨੇ ਟਾਈਮ ਮੰਗਿਆ, ਉਸ ਟਾਈਮ ਦੇ ਵਿੱਚ ਜੇ ਲਿਆਉਂਦੇ ਆ ਫੜ ਕੇ ਉਹਨਾਂ ਨੂੰ ਅਰੈਸਟ ਕਰਦੇ ਆ, ਠੀਕ ਆ, ਨਹੀਂ ਸਾਰੇ ਕਿਸਾਨਾਂ ਦੇ ਪਿੰਡ ਦੇ ਕਿਸਾਨ ਆ, ਪਾਸੇ ਦੇ ਕਿਸਾਨ ਆ, ਜਥੇਬੰਦੀਆਂ, ਅਸੀਂ ਫੇਰ ਸਟੈਪ ਚੱਕਾਂਗੇ। ਪਰ ਜਦੋਂ ਚੂੜੀ ਇਹਨਾਂ ਦੇ ਪ੍ਰਸ਼ਾਸਨ ਦੀ ਕੋਈ ਹੋ ਜੇ ਚੂੜੀ ਕੱਸਦੇ ਨੇ ਫੇਰ ਹੀ ਆਉਂਦੇ। ਪੰਜ ਦਿਨ ਪਹਿਲਾਂ ਇਹਨਾਂ ਨੇ ਕੁਛ ਨਹੀਂ ਕੀਤਾ ਤੇ ਉਲਟਾਂ ਦੇ ਵੀ ਉਹ ਤਾਂ ਮਿੱਟੀ ਆ ਜੀ, ਮਿੱਟੀ ਤਾਂ ਉੱਦਾਂ ਹੀ ਹੋ ਗਏ, ਜਿੱਦੇ ਉਹ ਡਿੱਗ ਪਏ ਮਿੱਟੀ ਤਾਂ ਉੱਦੇ ਹੋ ਗਏ। ਵੱਧ ਤੋਂ ਵੱਧ ਕੀ ਹੋ ਜੂ ਉੱਥੇ ਫਰਿੱਜਾਂ 'ਚ ਰੱਖੀਏ, ਉਹ ਹੋ ਜੂਗਾ ਵੀ ਉਹਨਾਂ ਦਾ ਮਾਸ ਖਰਾਬ ਹੋ ਜੂ, ਹੱਡੀਆਂ ਤਾਂ ਨਹੀਂ ਜਾਂਦੀਆਂ ਕਿਤੇ। ਐਦੂ ਉੱਤੇ ਕੀ ਰਹਿ ਗਿਆ ਜਦੋਂ ਘਰ ਉੱਜੜ ਗਿਆ, ਪਰਿਵਾਰ ਉੱਜੜ ਗਿਆ। ਕੋਈ ਵੀ ਆਪਾਂ ਸਾਰੇ, ਤੁਸੀਂ ਵੀ ਪੱਤਰਕਾਰ ਆ, ਬੱਚਿਆਂ ਨੂੰ ਆਪਾਂ ਹਨੇਰਾ ਕੁ ਵੇਲਾ ਮਾੜਾ ਜਿਹਾ ਹੋ ਜੇ ਤੇ ਆਪਾਂ ਚੈਨ ਨਾਲ ਨਹੀਂ ਬਹਿੰਦੇ। ਉਹਨੇ ਫੋਨ ਲੈਣਾ ਜੇ ਖੇਤ ਜਾਵੜੇ ਤਾਂ ਵੀ ਆਣੇ ਵੀ ਕਿਵੇਲਾ ਹੋ ਗਿਆ। ਤੇ ਵੇਖੋ ਉਹਦੇ ਤੇ ਕਿੱਡਾ ਕੁ ਪ੍ਰੈਸ਼ਰ ਹੋਣਾ, ਕਿੱਡਾ ਕੁ ਦਬਾਅ ਪਾਇਆ, ਕਿੱਥੇ ਉਹਨੇ ਆਪਦਾ ਪੰਦਰਾਂ ਸਾਲ ਦਾ ਬੱਚਾ ਆਪਾਂ ਮਸਾਂ ਪਾਲਿਆ, ਉਹਨੂੰ ਪੜ੍ਹਾਇਆ, ਤੇ ਉਹਨਾਂ ਦਾ ਜਿਹੜਾ ਆਉਣ ਵਾਲਾ ਭਵਿੱਖ ਸੀ, ਇਹ ਨਿਕੰਮੇ ਲੋਕਾਂ ਨੇ, ਇੱਥੋਂ ਦੇ ਜੰਗੀਰਦਾਰਾਂ ਨੇ, ਇੱਥੋਂ ਦੇ ਪ੍ਰਸ਼ਾਸਨ ਦੀ ਰਲੀ ਮਿਲੀ ਭੁਗਤ ਨਾਲ ਤੇ ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਰੋਜ਼ ਖੁਦਕਸ਼ੀਆਂ ਹੋ ਰਹੀਆਂ, ਕਰਜ਼ਿਆਂ ਦੇ ਨਾਂ ਤੇ ਖੁਦਕਸ਼ੀਆਂ ਹੋ ਰਹੀਆਂ, ਕਿਸਾਨ ਖੁਦਕਸ਼ੀਆਂ ਕਰ ਰਹੇ ਆ, ਮਜ਼ਦੂਰ ਖੁਦਕਸ਼ੀਆਂ ਕਰ ਰਹੇ ਆ, ਆੜ੍ਹਤੀਆਂ ਦੇ ਸਦਾਏ ਖੁਦਕਸ਼ੀਆਂ ਕਰ ਰਹੇ ਆ। ਜਿਹੜਾ ਤੁਸੀਂ ਚੈੱਕਾਂ ਦਾ ਮਾਮਲਾ ਆਣੇ ਆ, ਇਹ ਤੋਂ ਪਹਿਲਾਂ ਪੰਦਰਾਂ ਸੋਲਾਂ ਦੇ ਵਿੱਚ ਉਹ ਚੈੱਕ ਬੁੱਕਾਂ ਹੁੰਦੀਆਂ ਸੀ, ਉਹਨਾਂ ਤੇ ਇੱਕ ਆਪਣੇ ਨਾਂ ਵਾਲਾ ਕੋਈ ਨਹੀਂ ਹੁੰਦਾ ਸੀਗਾ। ਉਦੋਂ ਬਾਅਦ ਨਵੇਂ ਚੈੱਕ ਆਏ, ਉਹ ਪੁਰਾਣੇ ਚੈੱਕ ਵੀ ਇਹਨਾਂ ਨੇ ਲਾਏ ਆ, ਸਾਰੇ ਲਾਉਂਦੇ ਆ, ਬਿਲਕੁਲ, ਬਲਕਿ ਉਹ ਗੈਰ ਕਾਨੂੰਨੀ ਹੈ, ਫੇਰ ਵੀ ਇਹ ਨਹੀਂ ਹਟਦੇ। ਚੈੱਕ ਬੁੱਕਾਂ ਵੀ ਇਹਨਾਂ ਦੇ ਕੋਲੇ, ਜਿਹੜਾ ਆਪਾਂ ਸਵਾਲ ਕਰਦੇ ਚੈੱਕ ਬੁੱਕਾਂ ਦੇ, ਇਹ ਕਰਾਉਂਦੇ ਆੜ੍ਹਤੀਏ ਕਰਾਉਂਦੇ ਰੱਖਦੇ ਆ, ਚੈੱਕ ਬੁੱਕਾਂ ਰੱਖਦੇ ਆ, ਖਾਤੇ ਆਪਦੇ ਕੋਲੇ ਰੱਖਦੇ ਆ, ਪਰ ਪਰ ਨੋਟਾਂ ਤੇ ਵੀ ਦਸਤਖਤ ਕਰਾਉਂਦੇ ਆ, ਵਹੀਆਂ ਤੇ ਕਸਰ ਨਹੀਂ ਛੱਡਦੇਗੇ। ਇਸ ਕਰਕੇ ਸਾਡੀ ਮੰਗ ਹੈ, ਜੇ ਸਰਕਾਰਾਂ ਦੀ ਵੀ ਅਸੀਂ ਸਹੀ ਚਲਾ ਰਹੇ ਹਾਂ ਪੰਜਾਬ ਦੇ ਵਿੱਚ, ਬਿਲਕੁਲ ਨਹੀਂ। ਹਾਲਾਤ ਵੇਖੋ ਅੱਜ ਕੀ ਆ, ਸਰਕਾਰਾਂ ਦੂਜੀਆਂ ਵੀ ਵੇਖੀਆਂ, ਚੰਗੀ ਸਰਕਾਰ ਕੋਈ ਨਹੀਂ ਆਉਂਦੀ। ਤਾਂ ਉਦੋਂ ਪਹਿਲਾਂ ਜਥੇਬੰਦੀਆਂ ਨੇ ਆਖਿਆ ਸੀਗਾ ਵੀ ਭਰਾਵੋ ਇੱਕ ਕੋਈ ਹੁੰਦਾ ਬਿਸਗਾ ਹੁੰਦਾ ਡੰਗ ਮਾਰਦਾ, ਜਿਹੜਾ ਉਦੋਂ ਨਵਾਂ ਆ ਜੇ ਉਹ ਵੱਧ ਡੰਗ ਮਾਰਦਾ। ਇਹ ਸਰਕਾਰ ਨੇ ਉਦੋਂ ਵੱਧ ਡੰਗ ਕਿਸਾਨਾਂ ਤੇ, ਮਜ਼ਦੂਰਾਂ, ਮੁਲਾਜ਼ਮਾਂ ਤੇ, ਸਾਰਿਆਂ ਤੇ ਵੱਧ ਡੰਗ ਮਾਰੇ ਆ ਇਹਨਾਂ ਨੇ। ਇਸ ਕਰਕੇ ਅਸੀਂ ਅੱਜ ਫੇਰ ਤੁਹਾਡੇ ਸਾਹਮਣੇ ਆ, ਮੰਗ ਕਰਦੇ ਆ ਵੀ ਇਹਨੂੰ ਸਖਤ ਸਜ਼ਾਵਾਂ ਹੋਣ, ਉਹਨੂੰ ਅਰੈਸਟ ਕੀਤਾ ਜਾਵੇ। ਉਸ ਤੋਂ ਬਾਅਦ ਜੋ ਘਰਾਂ ਘਰਦਿਆਂ ਨਾਲ ਰਲ ਕੇ ਅਸੀਂ ਉਹਨਾਂ ਦੀ ਸੋਚ ਤੇ ਜਿਵੇਂ ਉਹ ਆਖਣਗੇ ਉਹਨਾਂ ਦੇ ਨਾਲ ਅਸੀਂ ਪਹਿਰਾ ਦੇਵਾਂਗੇ, ਭਾਵੇਂ ਕਿੰਨੇ ਦਿਨ ਹੀ ਲੱਗ ਜਾਣ।
ਜੀ, ਇਸ ਮਸਲੇ ਨੂੰ ਲੈ ਕੇ ਪਿੰਡ ਦੇ ਵਿੱਚ ਕੋਈ ਪਹਿਲਾਂ ਪੰਚਾਇਤ ਵੀ ਹੋਈ?
ਇਸ ਬਾਰੇ ਨਹੀਂ ਅਜੇ ਸਾਨੂੰ ਕੋਈ ਪਤਾ। ਪੰਚਾਇਤ ਕਾਹਦੀ ਹੋਣੀ ਸੀ ਜੋ ਤੜਕੇ ਆ ਕੇ।
ਨਹੀਂ, ਆਦੇ ਪਿੰਡ ਦੇ ਤੁਸੀਂ, ਤੁਹਾਡਾ ਪਿੰਡ ਹੀ ਹੈ?
ਨਹੀਂ, ਸਾਡਾ ਤੇ ਪਾਸੇ ਪਿੰਡ ਕੋਟਭਾਈ ਪਿੰਡ ਹੈ ਸਾਡਾ।
ਕਿਹੜਾ ਪਿੰਡ?
ਕੋਟਭਾਈ ਪਿੰਡ ਹੈ ਸਾਡਾ।
ਅੱਛਾ, ਹੋਰ ਕੌਣ ਹੈ ਪਰਿਵਾਰ ਚ ਉਹਨਾਂ ਦੇ?
ਪਰਿਵਾਰ 'ਚ ਤਾਂ ਕੋਈ ਬੰਦਾ ਹੈ ਹੀ ਨਹੀਂ।
ਇਹ ਰਿਸ਼ਤੇਦਾਰੀ ਹੈ।
ਰਿਸ਼ਤੇਦਾਰੀ ਪਰਿਵਾਰ ਚੋਂ ਹੈ ਨਹੀਂਗੇ। ਨਹੀਂ, ਇਸ ਮਸਲੇ ਨੂੰ ਲੈ ਕੇ ਗਏ ਨਾ ਪੰਚਾਇਤਾਂ ਇਕੱਠੀਆਂ ਹੋ ਜਾਂਦੀਆਂ ਪਿੰਡ ਲੈਵਲ ਤੇ ਵੀ ਜਿਹੜੇ ਪੈਸੇ ਦੇ ਲੈਣ ਦੇਣ ਨੂੰ ਲੈ ਕੇ?
ਨਹੀਂ ਨਹੀਂ, ਕੋਈ ਪੰਚਾਇਤ ਨਹੀਂ ਹੋਈ।
ਪਹਿਲਾਂ ਕੋਈ ਪੰਚਾਇਤ ਨਹੀਂ ਹੋਈ ਸੀ?
ਨਹੀਂ ਹੋਈ, ਨਹੀਂ ਹੋਈ।
ਦਬਾਅ ਹੀ ਪਿਆ, ਪ੍ਰੈਸ਼ਰ ਹੀ ਪਿਆ।
ਦਵਾਈ ਪਿਆ ਜੀ।